ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਭਾਰਤੀ ਅਤੇ ਅੰਤਰਰਾਸ਼ਟਰੀ ਲੇਖਣ ਪ੍ਰਣਾਲੀ ਦਾ ਦੂਜਾ ਭਾਗ ਅਸੀਂ ਇਸ ਕਰਾਂਗੇ। ਤੇ ਬੱਚਿਓ, ਇਸ ਵੀਡੀਓ ਵਿੱਚ ਅਸੀਂ ਸੰਖਿਆਵਾਂ ਨੂੰ ਸ਼ਬਦਾਂ ਵਿੱਚ ਕਿਵੇਂ ਲਿਖਿਆ ਜਾਂਦਾ ਹੈ, ਜਿਹੜੀਆਂ ਸੰਖਿਆਵਾਂ ਤੁਹਾਨੂੰ ਅੰਕਾਂ ਦੇ ਰੂਪ ਵਿੱਚ ਦਿੱਤੀਆਂ ਹੋਈਆਂ, ਉਹਨਾਂ ਨੂੰ ਅਸੀਂ ਸ਼ਬਦਾਂ ਵਿੱਚ ਲਿਖਣਾ ਹੈ ਤੇ ਕਿਵੇਂ ਲਿਖਣਾ ਹੈ, ਉਹ ਕਿਹੜੀ ਜੁਗਤੀ ਹੈ। ਇਹ 'ਚ ਭਾਰਤੀ ਅਤੇ ਅੰਤਰਰਾਸ਼ਟਰੀ ਦੋਨਾਂ ਦੇ ਮੈਂ ਕਾਫੀ ਸਾਰੇ ਮਿਸਾਲਾਂ, ਉਦਾਹਰਣ ਲੈ ਕੇ ਤੁਹਾਨੂੰ ਦੱਸਾਂਗਾ। ਸੋ ਤੁਸੀਂ ਬੜੇ ਧਿਆਨ ਦੇ ਨਾਲ ਦੇਖੋ ਤੇ ਇਹਨਾਂ ਦਾ ਚੰਗੀ ਤਰ੍ਹਾਂ ਅਭਿਆਸ ਕਰ ਲਵੋ। ਇਸੀ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀਆਂ ਪੰਜਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਅੰਗਰੇਜ਼ੀ, ਫਿਰ ਛੇਵੀਂ ਤੋਂ ਲੈ ਕੇ ਦਸਵੀਂ ਤੱਕ ਦਾ ਗਣਿਤ ਤੇ ਅੱਠਵੀਂ ਤੋਂ ਲੈ ਕੇ ਦਸਵੀਂ ਤੱਕ ਦੀ ਜਿਹੜੀ ਸਾਇੰਸ ਤੇ ਹੋਰ ਬਹੁਤ ਸਾਰੇ ਵੀਡੀਓ ਜਿਹੜੇ ਹੈਗੇ ਨੇ ਤੁਹਾਨੂੰ ਚੈਨਲ ਤੇ ਮਿਲ ਜਾਣਗੇ। ਵੱਖ-ਵੱਖ ਵਿਸ਼ਿਆਂ ਦੀਆਂ ਵੱਖ-ਵੱਖ ਜਮਾਤਾਂ ਦੇ ਹਿਸਾਬ ਨਾਲ ਪਲੇਲਿਸਟਾਂ ਬਣੀਆਂ ਹੋਈਆਂ, ਤਾਂ ਤੁਸੀਂ ਚੈਨਲ ਤੇ ਜਾ ਕੇ ਉਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਉਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ, ਹੁਣ ਅਸੀਂ ਕਰਦੇ ਹਾਂ। ਸੋ ਬੱਚੇ, ਪਹਿਲਾਂ ਅਸੀਂ ਜਿਹੜੀ ਇਹ ਭਾਰਤੀ ਪ੍ਰਣਾਲੀ ਲੈ ਲੈਂਦੇ ਹਾਂ। ਸੱਜਿਓਂ ਪਾਸਿਓਂ ਤਿੰਨ ਅੰਕ ਛੱਡ ਦੇਣੇ ਨੇ, ਉਹ ਸੌ, ਇਕਾਈ ਤੇ ਦਹਾਈ ਹੋਣਗੇ, ਇਕਾਈ, ਦਹਾਈ ਤੇ ਸੈਂਕੜਾ ਜਾਂ ਸੌ। ਫਿਰ ਹੈਗਾ ਹਜ਼ਾਰ, ਦੋ ਦਾ ਸਮੂਹ ਹਜ਼ਾਰ ਦਾ ਮੰਨਿਆ ਜਾਏਗਾ। ਉਸ ਤੋਂ ਅਗਲਾ ਸਮੂਹ ਲੱਖ ਦਾ ਮੰਨਿਆ ਜਾਏਗਾ, ਉਸ ਤੋਂ ਅਗਲਾ ਸਮੂਹ ਦੋ ਦਾ ਕਰੋੜ ਦਾ, ਤੇ ਉਸ ਤੋਂ ਅਗਲਾ ਸਮੂਹ ਜਿਹੜਾ ਹੈ ਉਹ ਅਰਬ ਦਾ ਮੰਨਿਆ ਜਾਏਗਾ। ਹੁਣ ਦੇਖੋ ਬੱਚਿਓ, ਇਹ ਜਿਹੜਾ ਹੋ ਗਿਆ, ਇੱਕ ਤਿੰਨ ਛੱਡ ਦਿੱਤੇ, ਪਹਿਲਾ ਸਮੂਹ ਦੋ ਦਾ ਹਜ਼ਾਰ, ਫਿਰ ਲੱਖ, ਫਿਰ ਕਰੋੜ। ਕਰੋੜ ਤੇ ਪੂਰੇ ਹੋ ਗਏ ਹੈ, ਤੇ ਇੱਥੇ ਕੀ ਹੈਗਾ ਬੱਚਿਓ? ਇੱਕ, ਭਾਵ ਇੱਕ ਅਰਬ। ਲਓ ਜੀ, ਇੱਕ ਅਰਬ ਲਿਖ ਲਿਆ। ਲੱਖ ਕਿੰਨੇ ਨੇ? ਹੈ ਹੀ ਨਹੀਂ। ਨਹੀਂ, ਕਰੋੜ ਕਿੰਨੇ ਨੇ? ਜ਼ੀਰੋ ਜ਼ੀਰੋ, ਹੈ ਹੀ ਨਹੀਂ, ਕਰੋੜ ਹੈ ਹੀ ਨਹੀਂ, ਸੋ ਕਰੋੜ ਆਏਗਾ ਨਹੀਂ। ਲੱਖ ਕਿੰਨੇ ਨੇ? ਹੈ ਹੀ ਨਹੀਂ। ਹਜ਼ਾਰ ਕਿੰਨੇ ਨੇ? ਹੈ ਹੀ ਨਹੀਂ। ਸੌ ਵੀ ਨਹੀਂ ਹੈਗੇ, ਤੇ ਇਕੱਲਾ ਇੱਕ ਰੁਪਿਆ ਹੈਗਾ। ਤੇ ਇਹ ਬਣ ਗਿਆ ਬੱਚਿਓ ਇੱਕ ਅਰਬ ਇੱਕ ਰੁਪਏ। ਕਈ ਵਾਰ ਜਿੱਥੇ ਵਿੱਚ ਸਿਫਰਾਂ ਬਹੁਤ ਸਾਰੀਆਂ ਆ ਜਾਂਦੀਆਂ, ਉੱਥੇ ਬੱਚੇ ਬੌਂਦਲ ਜਾਂਦੇ ਨੇ, ਘਬਰਾ ਜਾਂਦੇ ਨੇ, ਤਾਂ ਕਰਕੇ ਮੈਂ ਇਹ ਵਾਲੇ ਮਿਸਾਲਾਂ ਲਈਆਂ ਨੇ। ਹੁਣ ਇਹ ਦੇਖੀਏ ਇਹ ਵਾਲਾ, ਇਹ ਦੇਖੋ, ਇਹ ਤਿੰਨ ਛੱਡ ਦਿੱਤੇ, ਇਹ ਤੇ ਸੌ ਤੱਕ ਹੈਗੇ ਨੇ ਹਨਾ, ਇੱਕ ਤੋਂ ਲੈ ਕੇ ਨੌ ਸੌ ਨੜਿਨਵੇਂ ਤੱਕ। ਇਹ ਫਿਰ ਹਜ਼ਾਰ ਦਾ ਸਮੂਹ, ਲੱਖ ਦਾ ਸਮੂਹ, ਕਰੋੜ ਦਾ ਸਮੂਹ ਤੇ ਆ ਗਿਆ ਅਰਬ। ਸੋ ਆ ਗਿਆ ਤਿੰਨ ਅਰਬ। ਲਓ ਜੀ, ਕਰੋੜ ਹੈ ਹੀ ਨਹੀਂ, ਲੱਖ ਵੀ ਹੈ ਨਹੀਂ, ਤੇ ਹੁਣ ਆ ਗਿਆ ਜ਼ੀਰੋ ਪੰਜ, ਭਾਵ ਪੰਜ ਹਜ਼ਾਰ ਹੈ, ਪੰਜ ਹਜ਼ਾਰ ਤੇ ਇੱਕ ਰੁਪਈਆ। ਲਓ ਜੀ, ਇਹ ਬਣ ਗਿਆ ਇੱਦਾਂ ਸ਼ਬਦਾਂ ਦੇ ਵਿੱਚ। ਹੁਣ ਫਿਰ ਦੇਖੀਏ, ਤਿੰਨ ਛੱਡ ਦੇਣੇ ਨੇ, ਫਿਰ ਇਹ ਕੀ ਹੈ? ਹਜ਼ਾਰ, ਲੱਖ, ਕਰੋੜ ਤੇ ਅਰਬ। ਲਓ ਜੀ, ਇੱਕ ਅਰਬ ਹੈਗਾ, ਕਰੋੜ ਹੈ ਹੀ ਨਹੀਂ, ਸਿਫਰ ਹੈਗੇ ਨੇ ਦੋਨੋਂ, ਕਰੋੜ ਛੱਡ ਦਾਂਗੇ। ਫਿਰ ਅਗਲਾ ਆ ਗਿਆ ਜ਼ੀਰੋ ਸੱਤ, ਭਾਵ ਸੱਤ ਲੱਖ, ਸੱਤ ਲੱਖ, ਜ਼ੀਰੋ ਚਾਰ ਭਾਵ ਚਾਰ ਹਜ਼ਾਰ ਤੇ ਇੱਕ ਸੌ ਤੀਹ ਰੁਪਏ, ਇੱਕ ਸੌ ਤੀਹ ਰੁਪਏ ਬਣ ਗਿਆ ਜੀ। ਦੇਖੋ ਕਿੰਨਾ ਸੌਖਾ ਹੈ। ਹੁਣ ਇਹ ਦੇਖੀਏ, ਹੁਣ ਇਹ ਵਾਲਾ, ਇਹ ਦੇਖੋ, ਇਹ ਤਿੰਨ ਛੱਡ ਦਿੱਤੇ, ਦੋ ਸਮੂਹ ਹਜ਼ਾਰ ਦਾ, ਅਗਲਾ ਦੋ ਸਮੂਹ ਲੱਖ ਦਾ, ਅਗਲਾ ਦੋ ਸਮੂਹ ਕਰੋੜ ਦਾ, ਫਿਰ ਆ ਗਿਆ ਤੁਹਾਡਾ ਅਰਬ। ਇਹ ਬਣ ਗਿਆ ਸੱਤ ਅਰਬ। ਫਿਰ ਜ਼ੀਰੋ ਨੌ ਮਤਲਬ ਕਿ ਨੌ ਕਰੋੜ, ਫਿਰ ਜ਼ੀਰੋ ਤਿੰਨ ਮਤਲਬ ਤਿੰਨ ਲੱਖ।
ਫਿਰ ਜ਼ੀਰੋ ਪੰਜ ਦਾ ਮਤਲਬ ਪੰਜ ਹਜ਼ਾਰ ਤੇ ਇੱਕ ਸੌ ਤੇਰਾਂ ਰੁਪਏ, ਇੱਕ ਸੌ ਤੇਰਾਂ ਰੁਪਏ। ਆਓ ਹੁਣ ਇੱਕ ਮਿਸਾਲ ਹੋਰ ਦੇਖਦੇ ਹਾਂ। ਲਓ ਜੀ, ਹੁਣ ਇਹ ਵਾਲਾ ਦੇਖਦੇ ਹਾਂ। ਚਲੋ, ਇਹ ਤਿੰਨ ਛੱਡੇ, ਹਜ਼ਾਰ, ਲੱਖ, ਕਰੋੜ ਤੇ ਲਓ ਜੀ ਇਹ ਦਸ ਅਰਬ ਹੋ ਗਏ ਹੁਣ। ਦਸ ਅਰਬ, ਕਰੋੜ ਹੈ ਨਹੀਂ, ਲੱਖ ਹੈ ਨਹੀਂ, ਹਜ਼ਾਰ ਹੈ ਨਹੀਂ, ਸਿੱਧਾ ਦਸ ਰੁਪਏ ਨੇ, ਸੌ ਵੀ ਨਹੀਂ ਹੈਗੇ, ਦਸ ਰੁਪਏ ਨੇ, ਦਸ ਰੁਪਏ ਬਣ ਗਿਆ ਜੀ। ਹੁਣ ਫਿਰ ਦੇਖੀਏ, ਇਹ ਛੱਡਿਆ, ਹਜ਼ਾਰ, ਲੱਖ, ਕਰੋੜ ਤੇ ਤੇਰਾਂ ਅਰਬ, ਤੇਰਾਂ ਅਰਬ, ਕਰੋੜ ਨਹੀਂ ਹੈਗੇ, ਲੱਖ ਵੀ ਨਹੀਂ ਹੈਗੇ, ਤੇਰਾਂ ਹਜ਼ਾਰ ਤੇ ਇੱਕ ਸੌ ਰੁਪਏ, ਤੇਰਾਂ ਹਜ਼ਾਰ ਹੈਗੇ ਨੇ, ਤੇਰਾਂ ਹਜ਼ਾਰ ਲੈ ਲਿਆ। ਹੁਣ ਅੱਗੇ ਇੱਕ ਸੌ ਰੁਪਏ ਬਣ ਗਿਆ ਜੀ। ਹੁਣ ਦੇਖੀਏ ਵਾਲੇ ਦੇਖੋ, ਹੁਣ ਇੱਧਰ ਦੇ ਲੈ ਲਏ, ਇਹ ਚੋਂ ਸਿਫਰਾਂ ਹਟਾਤੀਆਂ ਮੈਂ। ਇਹ ਦੇਖੋ, ਇਹ ਤਿੰਨ ਛੱਡੇ ਤੇ ਇਹ ਬਣ ਗਿਆ ਲੱਖ ਨਹੀਂ ਹਜ਼ਾਰ, ਲੱਖ, ਕਰੋੜ, ਅਰਬ। ਇਹ ਕਿੰਨਾ ਬਣ ਗਿਆ? ਉਣੱਤਰ ਅਰਬ, ਉਣੱਤਰ ਅਰਬ ਬਣ ਗਿਆ। ਅਠਾਰਾਂ ਕਰੋੜ, ਅਠਾਰਾਂ ਕਰੋੜ ਬਣ ਗਏ। ਚੁਰਾਸੀ ਲੱਖ, ਚੁਰਾਸੀ ਲੱਖ ਬਣ ਗਿਆ। ਉਨਤਾਲੀ ਹਜ਼ਾਰ, ਉਨਤਾਲੀ ਹਜ਼ਾਰ ਬਣ ਗਿਆ। ਚਾਰ ਸੌ ਉਣਾਨਵੇਂ ਰੁਪਏ, ਚਾਰ ਸੌ ਉਣਾਨਵੇਂ ਰੁਪਏ। ਲਓ ਇੱਕ ਹੋਰ ਦੇਖੀਏ। ਹੁਣ ਦੇਖੋ, ਇਹ ਤਿੰਨ ਛੱਡ ਦਿੱਤੇ, ਹਜ਼ਾਰ, ਲੱਖ, ਕਰੋੜ, ਅਰਬ, ਕਿੰਨਾ? ਉਣਾਸੀ ਅਰਬ, ਉਣਾਸੀ ਅਰਬ, ਕਰੋੜ ਤੇ ਹੈ ਹੀ ਨਹੀਂ, ਸੋ ਕਰੋੜ ਦਾ ਨੰਬਰ ਆਏਗਾ ਨਹੀਂ। ਸਿੱਧਾ ਫਿਰ ਕੀ ਹੈਗਾ? ਛੱਤੀ ਲੱਖ, ਛੱਤੀ ਲੱਖ ਆ ਗਿਆ। ਫਿਰ ਤੇਰਾਂ ਹਜ਼ਾਰ ਆ ਗਿਆ, ਫਿਰ ਛੇ ਸੌ ਉਣਾਹਠ, ਛੇ ਸੌ ਉਣਾਹਠ ਰੁਪਏ। ਸੋ ਇਹ ਬੱਚੋ, ਦੋ ਸਲਾਈਡਾਂ ਵਿੱਚ ਅਸੀਂ ਕਰ ਲਈ ਭਾਰਤੀ ਲੇਖਣ ਪ੍ਰਣਾਲੀ, ਅੰਕਾਂ ਦੇ ਰੂਪ ਵਿੱਚ ਲਿਖੀ ਹੋਈ ਸੰਖਿਆ ਨੂੰ ਸ਼ਬਦਾਂ 'ਚ ਕਿਵੇਂ ਲਿਖਣਾ ਹੈ। ਹੁਣ ਅਸੀਂ ਬੱਚਿਓ ਕਰਾਂਗੇ ਅੰਤਰਰਾਸ਼ਟਰੀ ਲੇਖਣ ਪ੍ਰਣਾਲੀ, ਜਿਹਦੇ 'ਚ ਅਸੀਂ ਮਿਲੀਅਨ, ਬਿਲੀਅਨ ਵਗੈਰਾ ਵਰਤਦੇ ਹਾਂ। ਆਓ ਦੇਖੀਏ ਹੁਣ ਇੱਦਾਂ ਨੇ, ਇਹਦੇ ਵਿੱਚ ਬੱਚਿਓ ਸਾਰੇ ਸਮੂਹ ਤਿੰਨ ਤਿੰਨ ਦੇ ਹੁੰਦੇ ਨੇ, ਸੌਖਾ ਹੈ। ਤਿੰਨ, ਇਹਨੂੰ ਛੱਡ ਦੇਣਾ, ਇਹ ਹੈਗਾ ਇੱਕ ਤੋਂ ਲੈ ਕੇ ਜਾਂ ਸਿਫਰ ਤੋਂ ਲੈ ਕੇ ਨੌ ਸੌ ਨੜਿਨਵੇਂ, ਕੁਛ ਵੀ ਹੋ ਸਕਦਾ ਹੈ, ਹਨਾ। ਇਹ ਹੋ ਗਿਆ ਹਜ਼ਾਰ, ਤਿੰਨ ਦਾ ਸਮੂਹ। ਫਿਰ ਆ ਗਿਆ ਮਿਲੀਅਨ, ਇੱਥੇ ਤੱਕ ਸੇਮ ਹੈਗਾ ਆਲਮੋਸਟ ਜਿੱਦਾਂ ਆਪਣਾ ਹੁੰਦਾ। ਇੱਥੇ ਮਤਲਬ ਕਿ ਜਿਹੜੀ ਆਪਣੀ ਭਾਰਤੀ ਪ੍ਰਣਾਲੀ ਹੈਗੀ ਉਹ 'ਚ ਦੋ ਹੁੰਦੇ ਨੇ, ਇੱਥੇ ਤਿੰਨ ਹੈਗੇ ਨੇ, ਠੀਕ ਹੈ। ਇਹ ਧਿਆਨ ਰੱਖਣਾ, ਤਿੰਨ ਤਿੰਨ ਦੇ ਸਮੂਹ ਨੇ। ਫਿਰ ਅਗਲਾ ਹੈਗਾ ਮਿਲੀਅਨ, ਫਿਰ ਹੈਗਾ ਬਿਲੀਅਨ, ਫਿਰ ਹੈਗਾ ਟ੍ਰਿਲੀਅਨ। ਤੇ ਮੈਂ ਤੁਹਾਨੂੰ ਇਹ ਤੋਂ ਅੱਗੇ ਵੀ ਦੱਸੇ ਸੀਗੇ ਕੁਆਡਰਿਲੀਅਨ, ਕੁਇੰਟਿਲੀਅਨ, ਹਨਾ। ਤੇ ਇਹ ਦੇਖੋ ਬੱਚੇ, ਹੁਣ ਅਸੀਂ ਇਹ ਇੱਕ ਛੱਡਿਆ, ਹਜ਼ਾਰ, ਮਤਲਬ ਸੌ ਵਾਲਾ ਜਿਹੜਾ ਹੋ ਗਿਆ ਹਜ਼ਾਰ, ਇਹ ਹੈਗਾ ਮਿਲੀਅਨ। ਤੇ ਅਗਲਾ ਕਿਹੜਾ ਹੈਗਾ? ਬਿਲੀਅਨ। ਹੁਣ ਇੱਕ ਬਿਲੀਅਨ ਹੋ ਗਿਆ, ਇੱਕ ਬਿਲੀਅਨ। ਮਿਲੀਅਨ ਹੈਗੇ ਨੇ? ਨਹੀਂ। ਹਜ਼ਾਰ ਹੈਗੇ ਨੇ? ਨਹੀਂ। ਸੌ ਹੈਗੇ ਨੇ? ਨਹੀਂ। ਇਕੱਲਾ ਇੱਕ ਹੈਗਾ, ਇੱਕ ਰੁਪਈਆ, ਇੱਕ ਬਿਲੀਅਨ ਇੱਕ ਰੁਪਏ।
ਸਿਫਰਾਂ ਦੇ ਵਿੱਚ ਜਿਹੜੇ ਸਿਫਰਾਂ ਵਿਚਕਾਰ ਆ ਜਾਂਦੀਆਂ, ਬੜੇ ਬੱਚੇ ਭੰਬਲ ਭੂਸੇ ਖਾ ਜਾਂਦੇ ਨੇ। ਜਿੱਥੇ ਸਿਫਰ ਵਾਲਾ ਸਮੂਹ ਹੈ, ਸਿਫਰਾਂ ਨੇ, ਇਹਦਾ ਮਤਲਬ ਕਿ ਉਹ ਜਿਹੜੀ ਲੱਖ, ਬਿਲੀਅਨ, ਮਿਲੀਅਨ ਜਿਹੜਾ ਹੈਗਾ ਉਹ ਨਹੀਂ ਆਏਗਾ, ਉਹ ਸ਼ਬਦਾਂ ਵਿੱਚ ਆਏਗਾ ਨਹੀਂ। ਫਿਰ ਦੇਖੀਏ, ਇਹ ਦੇਖੋ, ਇਕਾਈ, ਦਹਾਈ, ਸੈਂਕੜਾ ਇਹ ਹੋ ਗਿਆ, ਇਹ ਹੋ ਗਿਆ ਹਜ਼ਾਰ ਦਾ ਸਮੂਹ, ਇਹ ਹੋ ਗਿਆ ਮਿਲੀਅਨ ਦਾ ਸਮੂਹ, ਇਹ ਹੋ ਗਿਆ ਬਿਲੀਅਨ ਦਾ ਸਮੂਹ। ਤੇ ਬਿਲੀਅਨ ਇਕੱਲਾ ਤਿੰਨ ਹੈਗਾ, ਤਿੰਨ ਬਿਲੀਅਨ। ਮਿਲੀਅਨ ਹੈਗੇ ਨੇ? ਨਹੀਂ ਹੈਗੇ, ਸੋ ਮਿਲੀਅਨ ਦਾ ਨਾਂ ਹੀ ਨਹੀਂ ਆਏਗਾ। ਜ਼ੀਰੋ ਜ਼ੀਰੋ ਪੰਜ ਭਾਵ ਪੰਜ ਹਜ਼ਾਰ, ਪੰਜ ਹਜ਼ਾਰ ਤੇ ਜ਼ੀਰੋ ਜ਼ੀਰੋ ਇੱਕ ਭਾਵ ਇੱਕ ਰੁਪਈਆ, ਇੱਕ ਰੁਪਏ, ਤਿੰਨ ਬਿਲੀਅਨ ਪੰਜ ਹਜ਼ਾਰ ਇੱਕ ਰੁਪਏ। ਇਹ ਦੇਖੀਏ ਹੁਣ, ਫਿਰ ਦੇਖੀਏ ਤਿੰਨ ਹਜ਼ਾਰ ਮਿਲੀਅਨ ਬਿਲੀਅਨ, ਇੱਕ ਬਿਲੀਅਨ ਹੈਗਾ, ਲਓ ਜੀ ਇੱਕ ਬਿਲੀਅਨ ਲੈ ਲਿਆ। ਮਿਲੀਅਨ ਹੈਗੇ ਨੇ? ਨਾ ਜੀ, ਹੈ ਹੀ ਨਹੀਂ ਮਿਲੀਅਨ। ਫਿਰ ਸੱਤ ਸੌ ਚਾਰ ਹਜ਼ਾਰ, ਸੱਤ ਸੌ ਚਾਰ ਹਜ਼ਾਰ, ਸੱਤ ਸੌ ਚਾਰ ਹਜ਼ਾਰ ਤੇ ਫਿਰ ਕੀ ਹੈਗਾ? ਇੱਕ ਸੌ ਤੀਹ ਰੁਪਏ। ਬੱਚਿਓ, ਇੰਟਰਨੈਸ਼ਨਲ ਸਿਸਟਮ ਵੀ ਸਾਨੂੰ ਆਉਣਾ ਚਾਹੀਦਾ, ਕਿਉਂਕਿ ਹੁਣ ਆਲਮੀ ਪਿੰਡ ਬਣ ਗਿਆ, ਗਲੋਬਲ ਦੁਨੀਆ ਇੱਕ ਪਿੰਡ ਬਣ ਗਈ ਹੈ। ਸਾਡਾ ਇੱਕ ਦੂਜੇ ਦੇ ਨਾਲ ਵਾਹ ਵਾਸਤਾ ਪੈਂਦਾ ਹੈ, ਕੰਮਕਾਰ ਹੁੰਦਾ, ਟ੍ਰੇਡਿੰਗ ਹੁੰਦੀ ਹੈ ਨਾ। ਸੋ ਇਹ ਸਾਰੀ ਚੀਜ਼ਾਂ ਸਾਨੂੰ ਪਤਾ ਹੋਣੀ ਚਾਹੀਦੀਆਂ। ਹੁਣ ਦੇਖੀਏ ਬੱਚੇ, ਇਹ ਵਾਲਾ ਦੇਖੋ, ਇਹ ਵੀ ਤਿੰਨ ਛੱਡਤੇ, ਇਹ ਤਿੰਨ ਇਕਾਈ, ਦਹਾਈ, ਸੈਂਕੜਾ, ਇਹ ਹਜ਼ਾਰ, ਇਹ ਮਿਲੀਅਨ, ਇਹ ਬਿਲੀਅਨ। ਕਿੰਨਾ ਹੋ ਗਿਆ? ਸੱਤ ਬਿਲੀਅਨ, ਸੱਤ ਬਿਲੀਅਨ। ਜ਼ੀਰੋ ਨੌ ਜ਼ੀਰੋ ਹੈਗਾ, ਨੌ ਜ਼ੀਰੋ ਜ਼ੀਰੋ ਨਹੀਂ, ਜੇ ਨੌ ਜ਼ੀਰੋ ਜ਼ੀਰੋ ਹੁੰਦਾ ਫਿਰ ਨੌ ਸੌ ਮਿਲੀਅਨ ਬਣਨਾ ਸੀ। ਇਹ ਹੈਗਾ ਜ਼ੀਰੋ ਨੌ ਜ਼ੀਰੋ ਭਾਵ ਨੱਬੇ ਮਿਲੀਅਨ, ਨੱਬੇ ਮਿਲੀਅਨ। ਫਿਰ ਤਿੰਨ ਸੌ ਪੰਜ ਹਜ਼ਾਰ, ਤਿੰਨ ਸੌ ਪੰਜ ਹਜ਼ਾਰ ਇੱਕ ਸੌ ਤੇਰਾਂ ਰੁਪਏ। ਲਓ ਜੀ, ਆਓ ਹੁਣ ਬੱਚਿਓ ਇੱਕ ਸੈੱਟ ਹੋਰ ਕਰਦੇ ਹਾਂ ਤਾਂ ਕਿ ਤੁਹਾਡਾ ਅਭਿਆਸ ਪੱਕਾ ਹੋ ਜਾਏ। ਹੁਣ ਦੇਖੋ ਬੱਚੇ, ਇਹ ਵਾਲਾ, ਇਹ ਛੱਡ ਦਿੱਤੇ ਤਿੰਨ, ਫਿਰ ਤਿੰਨ ਕਿਹੜੇ ਹੈਗੇ ਨੇ? ਹਜ਼ਾਰ, ਫਿਰ ਅਗਲੇ ਤਿੰਨ ਕਿਹੜੇ ਹੈਗੇ ਨੇ? ਮਿਲੀਅਨ, ਫਿਰ ਅਗਲਾ ਗਰੁੱਪ ਆ ਜਾਂਦਾ ਬਿਲੀਅਨ ਦਾ। ਹੁਣ ਬਿਲੀਅਨ 'ਚ ਦਸ ਹੈਗੇ ਨੇ, ਦਸ ਬਿਲੀਅਨ, ਮਿਲੀਅਨ ਹੈ ਨਹੀਂ, ਹਜ਼ਾਰ ਹੈ ਨਹੀਂ, ਸੌ ਹੈ ਨਹੀਂ, ਸਿੱਧਾ ਦਸ ਰੁਪਏ ਹੈਗੇ ਨੇ। ਦਸ ਰੁਪਏ ਕਿੰਨਾ ਸੌਖਾ ਹੈ। ਫਿਰ ਇੱਧਰੋਂ ਚੱਲੋ, ਹਜ਼ਾਰ, ਮਿਲੀਅਨ, ਬਿਲੀਅਨ, ਬਿਲੀਅਨ ਕਿੰਨੇ? ਤੇਰਾਂ, ਤੇਰਾਂ ਬਿਲੀਅਨ। ਮਿਲੀਅਨ ਹੈਗੇ? ਹੈ ਹੀ ਨਹੀਂ ਜੀ। ਫਿਰ ਸਿੱਧਾ ਤੇਰਾਂ, ਜ਼ੀਰੋ ਵਨ ਥ੍ਰੀ, ਤੇਰਾਂ ਹਜ਼ਾਰ, ਤੇਰਾਂ ਹਜ਼ਾਰ ਤੇ ਸੌ ਰੁਪਏ। ਲਓ ਜੀ, ਠੀਕ ਹੈ ਜੀ, ਇੱਕ ਸੌ ਰੁਪਏ ਹੋ ਗਿਆ। ਹੁਣ ਦੇਖੀਏ, ਹੁਣ ਦੇਖੋ ਸਾਰੇ ਮੈਂ ਸਾਰੇ ਹਿੰਦਸੇ ਪਾ ਦਿੱਤੇ ਨੇ। ਹੁਣ ਦੇਖੋ ਇਹ ਤਿੰਨ, ਫਿਰ ਇਹ ਤਿੰਨ, ਇਹ ਹਜ਼ਾਰ ਦੇ ਚਾਰ ਸੌ ਉਨਤਾਲੀ, ਇੱਕ ਸੌ ਅਠਾਸੀ ਮਿਲੀਅਨ ਦੇ, ਉਣੱਤਰ ਹੋ ਗਏ ਬਿਲੀਅਨ ਦੇ। ਸੋ ਉਣੱਤਰ ਬਿਲੀਅਨ, ਉਣੱਤਰ ਬਿਲੀਅਨ, ਇੱਕ ਸੌ ਅਠਾਸੀ ਮਿਲੀਅਨ, ਇੱਕ ਸੌ ਅਠਾਸੀ ਮਿਲੀਅਨ, ਚਾਰ ਸੌ ਉਨਤਾਲੀ ਹਜ਼ਾਰ।
ਚਾਰ ਸੌ ਉਣਾਨਵੇਂ ਰੁਪਏ, ਚਾਰ ਸੌ ਉਣਾਨਵੇਂ ਰੁਪਏ। ਹੁਣ ਇਹ ਦੇਖੀਏ, ਇਹ ਦੇਖੋ ਤਿੰਨ, ਫਿਰ ਇਹ ਹਜ਼ਾਰ, ਫਿਰ ਮਿਲੀਅਨ, ਇਹ ਆ ਗਿਆ ਬਿਲੀਅਨ, ਉਣਾਸੀ, ਉਣਾਸੀ ਬਿਲੀਅਨ, ਜ਼ੀਰੋ ਜ਼ੀਰੋ ਤਿੰਨ ਭਾਵ ਤਿੰਨ, ਤਿੰਨ ਮਿਲੀਅਨ, ਤਿੰਨ ਮਿਲੀਅਨ, ਫਿਰ ਛੇ ਸੌ ਤੇਰਾਂ, ਛੇ ਸੌ ਤੇਰਾਂ ਹਜ਼ਾਰ, ਫਿਰ ਆ ਗਿਆ ਛੇ ਸੌ ਉਣਾਹਠ ਰੁਪਏ, ਛੇ ਸੌ ਉਣਾਹਠ ਰੁਪਏ। ਇਹਨੂੰ ਨਾਲ ਨਾਲ ਦੇਖੀ ਜਾਓ ਬਸ। ਪਹਿਲਾ ਸਮੂਹ ਜਿਹੜਾ ਹੈਗਾ ਉਹ ਇੱਕ ਸੌ ਤੋਂ ਲੈ ਕੇ, ਮਤਲਬ ਕਹਿ ਲਓ ਇੱਕ ਤੋਂ ਲੈ ਕੇ ਜਾਂ ਸਿਫਰ ਤੋਂ ਲੈ ਕੇ ਨੌ ਸੌ ਨੜਿਨਵੇਂ ਤੱਕ ਹੁੰਦਾ ਹੈ। ਫਿਰ ਇਹ ਵੀ ਇੱਕ ਸੌ ਸਿਫਰ ਤੋਂ ਲੈ ਕੇ ਇੱਕ ਤੋਂ ਲੈ ਕੇ ਨੌ ਸੌ ਨੜਿਨਵੇਂ, ਇੱਕ ਤੋਂ ਲੈ ਕੇ ਨੌ ਸੌ ਨੜਿਨਵੇਂ, ਇੱਕ ਤੋਂ ਲੈ ਕੇ ਨੌ ਸੌ ਨੜਿਨਵੇਂ ਤੱਕ ਤਿੰਨ ਤਿੰਨ ਦਾ ਸਮੂਹ ਹੈਗਾ ਬਸ। ਇਹ ਹਜ਼ਾਰ, ਮਿਲੀਅਨ, ਬਿਲੀਅਨ, ਟ੍ਰਿਲੀਅਨ, ਇਸ ਤਰ੍ਹਾਂ ਕਰਕੇ ਜਦੋਂ ਬੱਚਿਓ ਤੁਸੀਂ ਸਾਰੀਆਂ ਮਿਸਾਲਾਂ, ਸਾਰੇ ਐਗਜ਼ਾਮਪਲ ਕਰ ਲਓਗੇ ਤੇ ਤੁਹਾਡੀ ਕਿਤਾਬ 'ਚ ਵੀ ਕੁਝ ਸਵਾਲ ਦਿੱਤੇ ਨੇ, ਤੁਸੀਂ ਉਹ ਵੀ ਕਰ ਲਓਗੇ, ਤੇ ਫਿਰ ਦੇਖੋ ਇਹ ਸਾਰੀ ਜਿਹੜੀ ਖੇਡ ਹੈਗੀ ਹੈ ਬੱਚਿਓ ਸਿਰਫ ਤੇ ਸਿਰਫ ਅਭਿਆਸ ਦੀ ਹੈਗੀ ਹੈ। ਔਰ ਬੱਚਿਓ ਤੁਹਾਨੂੰ ਮਜ਼ੇਦਾਰ ਗੱਲ ਦੱਸਾਂ ਕਿ ਵੱਡੇ ਵੱਡੇ ਵੀ ਇਹਨਾਂ ਗਿਣਤੀਆਂ 'ਚ ਅੰਕਾਂ ਤੋਂ ਸ਼ਬਦ ਤੇ ਸ਼ਬਦਾਂ ਤੋਂ ਅੰਕਾਂ ਅੰਕਾਂ 'ਚ ਲਿਆਉਣ ਲੱਗੇ ਚੱਕਰ ਖਾ ਜਾਂਦੇ ਨੇ ਤੇ ਗਲਤੀਆਂ ਕਰਦੇ ਨੇ। ਅਗਲਾ ਵੀਡੀਓ ਜਿਹੜਾ ਹੋਏਗਾ ਬੱਚਿਓ, ਉਹ ਸ਼ਬਦਾਂ ਦੇ ਵਿੱਚ ਜਿਹੜੀ ਸੰਖਿਆ ਲਿਖੀ ਹੋਈ ਹੈ, ਭਾਵ ਇਹਦਾ ਉਲਟ ਅੰਕਾਂ ਦੇ ਰੂਪ ਵਿੱਚ ਕਿੱਦਾਂ ਲਿਖਣਾ ਹੈ, ਅਸੀਂ ਉਹਦਾ ਅਭਿਆਸ ਕਰਾਂਗੇ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।